ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਦਿਨਾਂ ਬਾਅਦ ਬਲੌਗ ਪਾਉਣ ਲੱਗੇ ਸੀਗੇ। ਮੈਨੂੰ ਇਹ ਸੀਗਾ ਕਈ ਕੋਟੀਆਂ ਜਿਹੜੀਆਂ ਪਹਿਲਾਂ ਹੀ ਆਉਂਦੀਆਂ ਸੇਲ ਹੋ ਗਈਆਂ। ਮੈਨੂੰ ਇਹ ਸੀਗਾ ਪਹਿਲਾਂ ਇੱਕ ਮੈਂ ਵੀਡੀਓ ਪਾ ਦਾਂ, ਕਿਉਂਕਿ ਵੀਡੀਓ ਸਾਰੀ ਇਹ ਚੀਜ਼ਾਂ ਨਾ ਇੰਸਟਾਗ੍ਰਾਮ ਤੇ ਮੈਂ ਪਾ ਚੁੱਕੀ ਆ। ਮੈਨੂੰ ਇਹ ਆ ਵੀ ਇੱਕ ਵਾਰੀ ਮੈਂ ਲੌਂਗ ਵੀਡੀਓ 'ਚ ਤੁਹਾਨੂੰ ਮੈਂ ਸਾਰਾ ਕੁਝ ਡਿਟੇਲ ਦੇ ਵਿੱਚ ਦੱਸ ਦਵਾਂ, ਠੀਕ ਹੈ ਜੀ। ਤੇ ਇਹ ਦੇਖੋ ਜੀ, ਆਪਣਾ ਪਹਿਲਾ ਬਲਾਊਜ਼ ਆ, ਤੁਸੀਂ ਇਹਨੂੰ ਵੀ ਬਾਏ ਕਰ ਸਕਦੇ ਹੋ। ਇਹਦੀ ਜਿਹੜੀ ਲੈਂਥ ਆ ਉਹ ਸਤਾਰਾਂ ਇੰਚ ਆ ਤੇ ਇਹ ਮੇਰੇ ਨਾਪ ਦਾ। ਦੇਖੋ ਕਿੰਨਾ ਸੋਹਣਾ ਇਹ ਰੈਡੀ ਹੋਇਆ ਵਾ ਤੇ ਕਲਰ ਕੰਟਰਾਸਟ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਸੋਹਣੇ ਪਾਏ ਹੋਏ ਨੇ ਇਹਦੇ ਵਿੱਚ, ਠੀਕ ਹੈ ਜੀ। ਤੇ ਇਹ ਦੇਖੋ ਕਿੰਨੀ ਸੋਹਣੀ ਇਹਦੇ ਵਿੱਚ ਬੁਣਤੀ ਪਾਈ ਹੋਈ ਹੈ ਤੇ ਪੂਰੀ ਫਿਨਿਸ਼ਿੰਗ ਨਾਲ ਇਹ ਰੈਡੀ ਹੋਇਆ ਵਾ। ਤੇ ਇਹਦੀ ਲੈਂਥ ਵੀ ਮੈਨੂੰ ਲੱਗਦਾ ਵੀ ਮੈਂ ਇੰਸਟਾਗ੍ਰਾਮ ਤੇ ਦੱਸੀ ਹੋਈ ਹੈ, ਤੁਸੀਂ ਇੰਸਟਾਗ੍ਰਾਮ ਨੂੰ ਫੋਲੋ ਕਰ ਲਿਓ। Pehrawa by preet ਦੇ ਨਾਮ ਤੋਂ ਮੇਰਾ ਪੇਜ ਬਣਿਆ ਹੋਇਆ, ਤੁਸੀਂ ਉਹਨੂੰ ਫੋਲੋ ਕਰ ਸਕਦੇ ਹੋ, ਠੀਕ ਹੈ ਜੀ। ਲੌਂਗ ਵੀਡੀਓ ਮੇਰੀਆਂ ਤੁਹਾਨੂੰ ਪਤਾ ਹੀ ਮੈਂ YouTube ਤੇ ਅਪਲੋਡ ਕਰਦੀ ਹਾਂ। ਤੁਸੀਂ ਇਹਨੂੰ ਵੀ ਲੈ ਸਕਦੇ ਹੋ, ਬੜਾ ਸੋਹਣਾ ਕਲਰ ਆ ਤੇ ਹਰ ਇੱਕ ਸੂਟ ਦੇ ਉੱਪਰ ਇਹ ਤੁਹਾਡੇ ਕਲਰ ਬਿਲਕੁਲ ਖਿੜ ਕੇ ਆਊਗਾ, ਠੀਕ ਹੈ ਜੀ। ਤੇ ਇਹ ਹੈਗਾ ਜੀ ਮੈਰੂਨ ਕਲਰ, ਇਹ ਵੀ ਸਾਰੇ ਸੂਟਾਂ ਦੇ ਉੱਪਰ ਬਹੁਤ ਸੋਹਣਾ ਉੱਠ ਕੇ ਰੰਗ ਆਉਂਦਾ ਤੇ ਨੇੜੇ ਤੋਂ ਵੀ ਦੇਖ ਲਓ ਕਿੰਨੀ ਸੋਹਣੀ ਫਿਨਿਸ਼ਿੰਗ ਨਾਲ ਰੈਡੀ ਹੋਏ ਹੋਏ ਨੇ ਇਹ। ਤੇ ਇਹਨਾਂ ਦੇ ਵਿੱਚੋਂ ਕੁਝ ਚੀਜ਼ਾਂ ਤੇ ਸੇਲ ਹੋਈਆਂ ਵੀ ਨੇ, ਜਾਣੀ ਉਹ ਪੈਕ ਕਰਨੀਆਂ ਨੇ। ਮੈਨੂੰ ਇਹ ਸੀਗਾ ਵੀ ਚੱਲ ਪਹਿਲਾਂ ਮੈਂ ਵੀਡੀਓ ਬਣਾ ਦਾਂ, ਉਸ ਤੋਂ ਬਾਅਦ ਮੈਂ ਇਹਨਾਂ ਨੂੰ ਡਿਸਪੈਚ ਕਰ ਦੂੰਗੀ, ਠੀਕ ਹੈ ਜੀ। ਤੇ ਇਹਦੀ ਲੈਂਥ ਵੀ ਮੈਨੂੰ ਲੱਗਦਾ ਵੀ ਸਤਾਰਾਂ ਅਠਾਰਾਂ ਦੇ ਕੋਲ ਹੀ ਹੋਊਗੀ। ਤੁਸੀਂ ਆਪਣਾ ਮੈਨੂੰ ਨਾਪ ਭੇਜ ਦੇਣਾ, ਫਿਰ ਮੈਂ ਤੁਹਾਨੂੰ ਦੱਸ ਦੂੰਗੀ ਵੀ ਜਿਹੜਾ ਤੁਹਾਡੇ ਨਾਪ ਦਾ ਹੋਊਗਾ ਤੁਸੀਂ ਉਹ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਤੇ ਹਰ ਇੱਕ ਕਲਰ ਆਪਣੇ ਕੋਲ ਅਵੇਲੇਬਲ ਹੈਗਾ ਜੀ। ਬਾਕੀ ਤੁਸੀਂ ਆਪਣਾ ਡਿਜ਼ਾਈਨ ਵੀ ਭੇਜ ਸਕਦੇ ਹੋ, ਆਪਣਾ ਕਲਰ ਤੁਸੀਂ ਚੂਜ਼ ਕਰ ਸਕਦੇ ਹੋ, ਸਾਰਾ ਕੁਝ ਤੁਹਾਡੀ ਡਿਮਾਂਡ ਤੇ ਹੀ ਹੋਊਗਾ। ਕੁਝ ਚੀਜ਼ਾਂ ਆਪਣੇ ਕੋਲ ਰੈਡੀ ਹੋ ਰਹੀਆਂ ਨੇ, ਕੁਝ ਆਪਾਂ ਔਨ ਆਰਡਰ ਤਿਆਰ ਕਰਦੇ ਹਾਂ, ਠੀਕ ਹੈ ਜੀ। ਇਹ ਦੇਖੋ ਗੋਲ ਪੱਲਿਆਂ ਵਾਲਾ, ਤੇ ਥੋੜੀ ਜਿਹੀ ਸਰਦੀ ਹੋਰ ਆ ਜੇ ਫਿਰ ਮੈਂ ਤੁਹਾਨੂੰ ਵੀਅਰ ਕਰਕੇ ਵੀ ਦਿਖਾ ਦਿਆ ਕਰੂੰਗੀ, ਕਿਉਂਕਿ ਵੀਡੀਓ ਕਰਕੇ ਤਾਂ ਅਸੀਂ ਪੱਖਾ ਹੀ ਬੰਦ ਕੀਤਾ ਹੋਇਆ ਵੀ ਉਹਦੀ ਪੱਖੇ ਦੀ ਆਵਾਜ਼ ਵਿੱਚ ਆਉਂਦੀ ਆ ਨਾ, ਫਿਰ ਤੁਹਾਨੂੰ ਆਵਾਜ਼ ਜਿਹੜੀ ਪ੍ਰੋਪਰ ਸਮਝ ਨਹੀਂ ਆਉਂਦੀ ਹੈਗੀ। ਦੇਖੋ ਇਹਦੇ ਵੀ ਦੋਨੇ ਪਾਸੇ ਬੁਣਤੀ ਪਾਈ ਹੋਈ ਆ ਤੇ ਬੜੀ ਸੋਹਣੀ ਫਿਟਿੰਗ ਆ। ਤੇ ਜੇ ਨਾ ਸੇਲ ਹੋਇਆ ਤੇ ਮੈਂ ਇਹਨੂੰ ਅਗਲੇ ਵੀਡੀਓ 'ਚ ਤੁਹਾਨੂੰ ਮੈਂ ਪਾ ਕੇ ਦਿਖਾਉਂਗੀ, ਠੀਕ ਹੈ ਜੀ। ਆਪਾਂ ਇਹਦੇ ਨਾਲ ਦੇ ਸੈਂਪਲ ਹੋਰ ਵੀ ਤਿਆਰ ਕਰ ਸਕਦੇ ਹਾਂ ਅਲੱਗ-ਅਲੱਗ ਕਲਰਾਂ ਦੇ ਵਿੱਚ। ਕੁਝ ਰੈਡੀ ਹੋ ਰਹੇ ਨੇ, ਫਿਰ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ ਉਹ, ਠੀਕ ਹੈ ਜੀ। ਤੇ ਹਰ ਇੱਕ ਦਾ ਜਿਹੜੀ ਜਿਹੜਾ ਡਿਜ਼ਾਈਨ ਆ, ਪੈਟਰਨ ਆ, ਇੱਕ ਦੂਜੇ ਤੋਂ ਅਲੱਗ ਹੈ। ਤੇ ਇਹ ਦੇਖੋ ਕਾਲਰ ਵਾਲਾ ਡਿਜ਼ਾਈਨ, ਇਹ ਵੀ ਬਹੁਤ ਪਿਆਰਾ ਕਲਰ ਆ, ਅੰਗੂਰੀ ਜਾਂ ਪਿਸਤਾ ਕਲਰ ਹੈ ਇਹ, ਅੰਗੂਰੀ ਵੀ ਨਹੀਂ ਹੈਗਾ, ਇਹ ਪਿਸਤਾ ਕਲਰ ਆ। ਦੇਖੋ ਕਿੰਨਾ ਸੋਹਣਾ ਲੱਗਦਾ, ਤੁਸੀਂ ਇਹਨੂੰ ਬਾਈ ਕਰ ਸਕਦੇ ਹੋ। ਇਹਦੇ ਨਾਲ ਕੰਟਰਾਸਟ ਸਿਲਕ ਪਸ਼ਮੀਨਾ ਦਾ ਸੂਟ ਬਣਵਾ ਕੇ ਤੁਸੀਂ ਇਹਨੂੰ ਉੱਥੇ ਵੀਅਰ ਕਰ ਸਕਦੇ ਹੋ, ਇਹਦੇ ਨਾਲ ਦੀ ਤੁਸੀਂ ਉਹਦੇ ਉੱਪਰ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਇਹਨੂੰ ਵੀ ਬਾਏ ਕਰ ਸਕਦੇ ਹੋ। ਤੇ ਲੈਂਥ ਜਿਹੜੇ ਤੁਸੀਂ ਕਹੋਗੇ ਮੈਨੂੰ ਪਿਕ ਸੈਂਡ ਕਰਨੀ ਆ ਤਾਂ ਉਹਦੀ ਸਾਰੀ ਡਿਟੇਲ ਤੁਹਾਨੂੰ ਮੈਂ WhatsApp ਤੇ ਦੇ ਦੂੰਗੀ, ਠੀਕ ਹੈ ਜੀ। ਦੇਖੋ ਕਿੰਨਾ ਪਿਆਰਾ ਬਣਿਆ ਹੋਇਆ ਇਹ, ਫਿਨਿਸ਼ਿੰਗ ਦੇਖੋ ਤੁਸੀਂ, ਬਟਨ ਦੇਖੋ।
ਤੇ ਇੱਕ ਆਪਾਂ ਟਾਈ ਡਾਈ ਦਾ ਹੁਣ ਬਲਾਊਜ਼ ਸਟਾਰਟ ਕੀਤਾ ਹੈ, ਤੇ ਕਿਉਂਕਿ ਪਹਿਲਾਂ ਆਪਾਂ ਟਾਈ ਡਾਈ ਦੀਆਂ ਕੋਟੀਆਂ ਬੁਣਦੇ ਸੀ ਤੇ ਕਈ ਭੈਣਾਂ ਕੋਟੀਆਂ ਨਹੀਂ ਲੈ ਸਕਦੀਆਂ, ਤਾਂ ਉਹ ਆਪਣਾ ਟਾਈ ਡਾਈ ਦਾ ਬਲਾਊਜ਼ ਲੈ ਸਕਦੀਆਂ ਨੇ ਜੀ। ਇਹ ਬਲਾਊਜ਼ ਦੀ ਲੈਂਥ ਵੀ ਸ਼ਾਇਦ ਮੈਂ ਉਹਦੇ ਉੱਪਰ ਦੱਸੀ ਹੋਈ ਆ। ਹਾਂਜੀ, ਇੰਸਟਾਗ੍ਰਾਮ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ, ਮੈਂ ਲੈਂਥ ਪ੍ਰੋਪਰ ਨਾਪ ਕੇ ਉੱਥੇ ਦੱਸੀ ਹੋਈ ਆ। ਤੁਸੀਂ ਉੱਥੋਂ ਜਾ ਕੇ ਇਹਨਾਂ ਨੂੰ ਬਾਈ ਕਰ ਸਕਦੇ ਹੋ ਤੇ ਫੋਨ ਨੰਬਰ ਮੈਂ ਨੀਚੇ ਦਿੱਤਾ ਹੋਇਆ, ਤੁਸੀਂ ਫੋਨ ਨੰਬਰ ਕਰਕੇ ਵੀ ਮੈਨੂੰ ਪੁੱਛ ਸਕਦੇ ਹੋ। ਠੀਕ ਹੈ ਜੀ। ਇਹਦੇ ਵੀ ਦੋਨੋਂ ਪਾਸੇ ਬੁਣਤੀ ਪਾਈ ਹੋਈ ਆਪਾਂ, ਤੇ ਹਰ ਇੱਕ ਸਾਈਜ਼ ਆਪਣੇ ਕੋਲ ਹੈਗਾ। ਤੁਸੀਂ ਆਪਣਾ ਸਾਈਜ਼ ਦੱਸਣਾ ਤੇ ਤੁਸੀਂ ਆਪਣੇ ਸਾਈਜ਼ ਦਾ ਕੁਝ ਵੀ ਆਪਾਂ ਤੋਂ ਬਣਵਾ ਸਕਦੇ ਹੋ, ਆਪਣੀ ਡਿਜ਼ਾਈਨਿੰਗ ਭੇਜ ਕੇ, ਆਪਣਾ ਕਲਰ ਚੂਜ਼ ਕਰਕੇ, ਸਾਰਾ ਕੁਝ। ਠੀਕ ਹੈ ਜੀ। ਇਹ ਦੇਖੋ, ਇਹ ਕੋਟੀ ਮੇਰੇ ਨਾਪ, ਜ਼ਿਆਦਾਤਰ ਕੋਟੀ ਮੈਂ ਆਪਣੇ ਨਾਪ ਦੀਆਂ ਹੀ ਬਣਵਾਉਣੀ ਹੁੰਨੀ ਆ, ਬਲਾਊਜ਼ ਵੀ, ਕਿਉਂਕਿ ਜਿਹੜਾ ਮੇਰਾ ਨਾਪ ਹੈ ਇਹ ਮੇਰੇ ਤੋਂ ਥੋੜੀ ਜਿਹੀ ਭਾਰੀ ਭੈਣ ਨੂੰ ਵੀ ਆ ਜਾਂਦਾ ਤੇ ਮੇਰੇ ਨਾਲ ਥੋੜਾ ਜਿਹਾ ਜੇ ਪਤਲੀ ਹੈ ਤਾਂ ਉਹਨੂੰ ਵੀ ਫਿੱਟ ਆ ਜਾਂਦਾ। ਬਾਕੀ ਤੁਸੀਂ ਔਨ ਆਰਡਰ ਸਾਡੇ ਤੋਂ ਕੁਝ ਵੀ ਬਣਵਾ ਸਕਦੇ ਹੋ ਆਪਣਾ ਪ੍ਰੋਪਰ ਨਾਪ ਦੱਸ ਕੇ। ਤੇ ਕਈ ਭੈਣਾਂ ਨੂੰ ਇਦਾਂ ਹੁੰਦਾ ਵੀ ਅਸੀਂ ਆਪਣਾ ਨਾਪ ਜਿਹੜਾ ਕਿਵੇਂ ਦੱਸੀਏ, ਉਹ ਤੁਹਾਨੂੰ ਮੈਂ ਦੱਸ ਦਿੰਨੀ ਆ ਵੀ ਜਿਵੇਂ ਕੋਈ ਆਪਣੀ ਰੈਡੀਮੇਡ ਕੋਟੀ ਹੁੰਦੀ ਆ, ਉਹ ਕੋਟੀ ਦੀ ਲੈਂਥ ਨਾਪ ਲੈਣੀ ਆ, ਬਾਂਹ ਦੀ ਲੈਂਥ ਨਾਪ ਲੈਣੀ ਆ, ਤੇ ਤੁਸੀਂ ਆਪਣਾ ਨੀਚੇ ਤੋਂ ਜਿਹੜਾ ਆਹ ਹੁੰਦਾ ਨਾ ਬਾਰਡਰ ਏਰੀਆ, ਇਹਨੂੰ ਦੱਸ ਦਿਆ ਕਰੋ, ਫਿਰ ਉਹਦੇ ਮੁਤਾਬਕ ਆਪਾਂ ਜਿਹੜੇ ਜੋਟੇ ਆ ਉਹ ਲਗਾ ਲੈਂਦੇ ਆ। ਠੀਕ ਹੈ ਜੀ। ਇਹ ਪਿੱਛੋਂ ਪਲੇਨ ਆਪਣੀ, ਇਹਦੇ ਅਗਲੇ ਪਾਸੇ ਬੁਣਤੀ ਪਾਈ ਹੋਈ ਆ। ਤੇ ਇੱਕ ਇਹ ਵਾਲੀ ਕੋਟੀ ਆ, ਇਹ ਕੋਟੀ ਵੀ ਸੇਲ ਹੋ ਚੁੱਕੀ ਹੈ ਜੀ, ਬਸ ਇਹਨੂੰ ਆਪਾਂ ਡਿਸਪੈਚ ਕਰਨਾ। ਪਰ ਉਹਨੇ ਮੇਰੀ ਭੈਣ ਨੇ ਦੋ ਤਿੰਨ ਜਿਹੜੇ ਬਲਾਊਜ਼ ਨੇ ਉਹ ਲੈਣੇ ਨੇ, ਉਹਨੇ ਪੇਮੈਂਟ ਆਪਾਂ ਨੂੰ ਫੁੱਲ ਕਰ ਦਿੱਤੀ ਆ। ਤੇ ਮੇਰੀਆਂ ਭੈਣਾਂ ਇੰਨਾ ਪਿਆਰ ਕਰਦੀਆਂ ਨੇ, ਮੈਂ ਬਹੁਤ ਜ਼ਿਆਦਾ ਉਹਨਾਂ ਨੂੰ ਪਿਆਰ ਕਰਦੀ ਹਾਂ ਜਿਹੜੀਆਂ ਮੇਰੇ ਤੇ ਟਰਸਟ ਕਰਦੀਆਂ ਨੇ ਤੇ ਫੁੱਲ ਪੇਮੈਂਟ ਪਹਿਲਾਂ ਹੀ ਡਨ ਕਰ ਦਿੰਦੀਆਂ ਨੇ। ਭੈਣੇ, thank you ਤੁਹਾਡਾ ਇੰਨਾ ਵਿਸ਼ਵਾਸ ਰੱਖਣ ਵਾਸਤੇ। ਮੈਂ ਜ਼ਿਆਦਾ ਪੈਸੇ ਨਹੀਂ ਲੈਂਦੀ ਜੀ, ਮੈਂ ਸਿਰਫ ਪਹਿਲਾਂ ਪੰਜ ਸੌ ਰੁਪਇਆ ਐਡਵਾਂਸ ਲੈਂਦੀ ਆ, ਪਰ ਮੇਰੀਆਂ ਭੈਣਾਂ ਮੇਰੇ ਤੇ ਟਰਸਟ ਕਰਦੀਆਂ ਨੇ। ਠੀਕ ਹੈ ਜੀ। ਇਹ ਮੇਰੀ ਉਸ ਭੈਣ ਦੀ ਕੋਟੀ ਆ ਤੇ ਆਪਾਂ ਇਹਨੂੰ ਦੋ ਤਿੰਨ ਬਲਾਊਜ਼ ਹੋਰ ਚਾਹੀਦੇ ਨੇ ਉਹਨੂੰ, ਉਹ ਤੋਂ ਬਾਅਦ ਫਿਰ ਆਪਾਂ ਇਕੱਠਾ ਹੀ ਉਹ ਕਰ ਦਾਂਗੇ। ਮੈਂ ਇਹਨੂੰ ਕਿਹਾ ਵੀ ਸੀ ਵੀ ਤੂੰ ਮੈਨੂੰ ਆਪਣਾ ਐਡਰੈਸ ਦੇ ਦੇ, ਮੈਂ ਪਹਿਲਾਂ ਕੋਟੀ ਭੇਜ ਦਿੰਦੀ ਆ, ਤੁਸੀਂ ਪਾ ਕੇ ਦੇਖ ਲਿਓ। ਉਹ ਕਹਿੰਦੀ ਨਹੀਂ ਭੈਣੇ, ਵੀ ਸਾਡਾ ਸਮਾਨ ਇਕੱਠਾ ਹੀ ਭੇਜ ਦਿਓ। ਠੀਕ ਹੈ ਜੀ। ਤੇ ਇਹ ਵਾਲੀ ਦੇਖੋ, ਇਹਦੇ ਮੈਂ ਤੁਹਾਨੂੰ ਦਿਖਾਏ ਸੀਗੇ, ਇਹਦੇ ਨਾਲ ਪਿੱਛੇ ਵੀ ਬੁਣਤੀ ਆ, ਇਹਦੇ ਪਿੱਛੇ ਵੀ ਬੁਣਤੀ ਆ ਤੇ ਬਾਹਾਂ ਤੇ ਵੀ ਬੁਣਤੀ ਆ। ਬਹੁਤ ਸੋਹਣਾ ਬਣ ਕੇ ਪੀਸ ਇਹ ਰੈਡੀ ਹੋਇਆ ਵਾ। ਬਾਕੀ ਪਾ ਕੇ ਇਹਦਾ ਸਾਰਿਆਂ ਦਾ ਪਤਾ ਲੱਗਦਾ। ਤੇ ਇਹ ਦੇਖੋ ਕਿੰਨੀ ਸੋਹਣੀ ਕਸਮੇ ਜੇ ਹੱਥਾਂ ਨਾਲ ਬੁਣੀ ਹੋਈ ਆ। ਆਪਣੀਆਂ ਕੋਟੀਆਂ ਨਾ ਉਹ ਨਹੀਂ ਹੁੰਦੀਆਂ ਜਿਵੇਂ ਢਿੱਲੜ ਜਿਹੀਆਂ ਕੋਟੀਆਂ ਹੁੰਦੀਆਂ ਨੇ ਵੀ ਇੱਕ ਧੋ ਪਾਈ ਲੱਫ ਗਈਆਂ। ਪਹਿਲਾਂ ਇਹਨਾਂ ਨੂੰ ਪਾ ਕੇ ਦੇਖਿਓ ਤੁਸੀਂ, ਪ੍ਰੋਪਰ ਫਿਟਿੰਗ ਆਊਗੀ ਤੇ ਜਦੋਂ ਇਹਨਾਂ ਨੂੰ ਵਾਸ਼ ਕਰਨਾ ਉਸੇ ਉਹ ਤੇ ਆ ਜਾਣਗੀਆਂ ਇਹ ਸਾਈਜ਼ ਤੇ। ਠੀਕ ਹੈ ਜੀ। ਤੇ ਇਹ ਬੁਣਤੀ ਦੇਖੋ, ਇਹਦੇ ਵੀ ਬੈਕ ਸਾਈਡ ਤੇ ਹੈਗੀ ਆ ਤੇ ਬਾਹਾਂ ਤੇ।
ਬਾਹਾਂ ਵੀ ਫੁੱਲ ਬੁਣਤੀ ਆ, ਕਿਉਂਕਿ ਅਲੱਗ-ਅਲੱਗ ਪੈਟਰਨ ਆਪਾਂ ਬਣਾ ਕੇ ਰੱਖਦੇ, ਕਿਸੇ ਦੀ ਪਸੰਦ ਕਿੱਦਾਂ ਦੀ ਹੁੰਦੀ ਆ, ਕਿਸੇ ਦੀ ਕਿੱਦਾਂ ਦੀ ਹੁੰਦੀ ਆ। ਕੋਈ ਸਿੰਪਲ ਸੋਬਰ ਜਿਹੀ ਲੁੱਕ ਚ ਮੰਗਦਾ ਤੇ ਕਈ ਡਿਜ਼ਾਈਨਰ ਲੁੱਕ ਪਸੰਦ ਕਰਦੀਆਂ ਨੇ। ਠੀਕ ਹੈ ਜੀ, ਤੁਸੀਂ ਇਹਨੂੰ ਵੀ ਲੈ ਸਕਦੇ ਹੋ, ਇਹ ਵੀ ਮੇਰੇ ਪ੍ਰੋਪਰ ਫਿੱਟ ਆਉਂਦੀ ਆ। ਠੀਕ ਹੈ ਜੀ, ਕੋਟੀਆਂ ਫਿਟਿੰਗ ਵਾਲੀਆਂ ਵੀ ਸੋਹਣੀ ਲੱਗਦੇ, ਪਰ ਕਈ ਭੈਣਾਂ ਜਿਹੜੀਆਂ ਲੂਜ਼ ਪਾਉਂਦੀਆਂ ਨੇ ਤੇ ਲੂਜ਼ ਪਾਉਣ ਵਾਲੀਆਂ ਭੈਣਾਂ ਵਾਸਤੇ ਆਪਾਂ ਰੱਖੇ ਨੇ। ਦੇਖੋ, ਇਹ ਵੱਡਾ ਇਹ ਜਿਹੜਾ ਸਾਈਜ਼ ਆ, ਤੇ ਇਹ ਵੱਡੇ ਸਾਈਜ਼ ਦੀ ਭੈਣ ਆ ਜਿਹੜੀ ਮੇਰੇ ਨਾਲੋਂ ਲੰਮੀ ਆ ਜਾਂ ਥੋੜੀ ਜਿਹੀ ਹੈਵੀ ਆ, ਇਹ ਉਹਦੇ ਵਾਸਤੇ ਆ। ਤੇ ਜਿਹੜੀਆਂ ਜੇਬਾਂ ਨੇ ਉਹ ਆਪਾਂ ਕਸਟਮਰ ਦੀ ਡਿਮਾਂਡ ਤੇ ਲਾਉਂਦੇ ਆ। ਕਈ ਜੇਬਾਂ ਵਾਲੀਆਂ ਲਾਈਕ ਨਹੀਂ ਕਰਦੀਆਂ ਤੇ ਜਿਹੜੀਆਂ ਜੇਬਾਂ ਲਾਉਣੀਆਂ ਲਾਈਕ ਕਰਦੀਆਂ ਨੇ ਉਹ ਸਾਨੂੰ ਆਰਡਰ ਤੇ ਦੱਸ ਸਕਦੀਆਂ ਨੇ। ਤੁਸੀਂ ਆਪਣਾ ਪ੍ਰੋਪਰ ਨਾਪ, ਜੇਬਾਂ ਲਾਉਣੀਆਂ, ਲੈਂਥ, ਬਾਂਹ ਦੀ ਲੈਂਥ, ਸਾਰਾ ਕੁਝ ਸਾਨੂੰ ਦੱਸਣਾ। ਇੱਕ ਆਫਰ ਹੋਰ ਵੀ ਹੈ ਜੀ, ਜੇ ਤੁਹਾਡਾ ਦਿੱਤਾ ਹੋਇਆ ਨਾਪ ਅਸੀਂ ਬਣਾਉਨੇ ਆ, ਸਾਡੇ ਤੋਂ ਕੋਈ ਕਮੀ ਹੋ ਜਾਂਦੀ ਆ, ਤੁਹਾਡੇ ਉਹ ਫਿੱਟ ਨਹੀਂ ਆਉਂਦਾ, ਤਾਂ ਤੁਸੀਂ ਚੇਂਜ ਕਰਕੇ ਅਸੀਂ ਦੁਬਾਰਾ ਵੀ ਉਹ ਪੀਸ ਬਣਾ ਕੇ ਭੇਜਦੇ ਆ। ਤੇ ਅਸੀਂ ਇੱਕ ਮੈਰੂਨ ਕੋਟੀ ਸੀਗੀ, ਮੈਂ ਤੁਹਾਨੂੰ ਇੰਸਟਾਗ੍ਰਾਮ ਤੇ ਦਿਖਾਈ ਆ, ਉਹ ਆਪਾਂ ਦੁਬਾਰਾ ਬੁਣ ਕੇ ਭੇਜੀ ਜੀ, ਉਹ ਭੈਣ ਦੇ ਛੋਟੀ ਹੋ ਗਈ ਸੀ। ਇਹ ਆਫਰ ਕੋਈ ਨਹੀਂ ਦਿੰਦਾ ਜੀ, ਅਸੀਂ ਹੀ ਦਿੰਦੇ ਆ। ਠੀਕ ਹੈ ਜੀ, ਤੇ ਇਹ ਵੀ ਪਿੱਛੋਂ ਪਲੇਨ ਹੈ ਜੀ ਤੇ ਬਾਹਾਂ ਵੀ ਇਹਦੀਆਂ ਪਲੇਨ ਨੇ। ਕਿਸੇ ਬਾਂਹ ਤੇ ਆਪਾਂ ਇੱਕ ਇੱਕ ਬੇਲ ਪਵਾ ਦਿੰਦੇ ਹੁੰਦੇ ਆ। ਬਾਕੀ ਕਸਟਮਰ ਦੀ ਡਿਮਾਂਡ ਤੇ ਹੁੰਦਾ ਸਾਰਾ ਕੁਝ। ਬਟਨ ਲਾ ਕੇ ਪ੍ਰੋਪਰ ਰੈਡੀ ਕਰਕੇ ਭੇਜਦੇ ਆ ਆਪਾਂ। ਤੇ ਇਹ ਦੇਖੋ, ਇਹ ਵੀ ਥੋੜੀ ਜਿਹੀ ਲੰਮੀ ਭੈਣ ਦੀ, ਥੋੜੀ ਜਿਹੀ ਹੈਵੀ, ਇਹ ਔਨ ਆਰਡਰ ਤੇ ਤਿਆਰ ਹੋਈਆਂ ਨੇ ਜੀ। ਬਟਨ ਇਹਦੇ ਬਾਕੀ ਨੇ ਹਜੇ। ਇਹ ਵੀ ਪਿੱਛੋਂ ਪਲੇਨ ਤੇ ਬਾਂਹ ਵੀ ਇਹਦੀ, ਬਾਹਾਂ ਤੇ ਹੈਗੀਆਂ ਨੇ ਜੀ ਦੋ ਵੇਲਾਂ। ਇਹ ਦੇਖੋ, ਬਾਹਾਂ ਤੇ ਦੋ ਵੇਲਾਂ ਪਾਈਆਂ ਨੇ। ਅਲੱਗ-ਅਲੱਗ ਸੈਂਪਲ ਤਿਆਰ ਹੁੰਦੇ ਨੇ। ਜੇ ਤੁਹਾਨੂੰ ਕਿਸੇ ਵੀ ਉਹਦੀ ਬੁਣਤੀ ਪਸੰਦ ਆਉਂਦੀ ਹੈ, ਤੁਸੀਂ ਉਦਾਂ ਦੀ ਬੁਣਤੀ ਸਾਨੂੰ ਭੇਜ ਸਕਦੇ ਹੋ। ਟਾਈ ਡਾਈ ਲੈਣੀ ਹੈ ਜਾਂ ਕਿਸੇ ਹੋਰ ਐਨੀ ਕਲਰ ਦੇ ਵਿੱਚ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਣਵਾ ਸਕਦੇ ਹੋ। ਠੀਕ ਹੈ ਜੀ, ਮੈਂ ਇੱਕ ਝਾਤੀ ਤੁਹਾਨੂੰ ਉਧਰ ਵੀ ਮਰਵਾ ਦਿੰਨੀ ਆ ਵੀ ਕੀ ਕੀ ਆਪਣੇ ਕੋਲ ਅਵੇਲੇਬਲ ਹੈਗਾ। ਵੀਡੀਓ ਜ਼ਿਆਦਾ ਲੰਮੀ ਨਾ ਹੋ ਜਾਏ, ਮੈਂ ਵੀਡੀਓ ਛੋਟੀ ਬਣਾਉਣਾ ਚਾਹੁੰਦੀ ਆ ਤੇ ਜਿਹੜਾ ਕੁਝ ਰਹਿ ਜਾਊਗਾ ਫਿਰ ਆਪਾਂ ਅਗਲੀ ਵੀਡੀਓ 'ਚ ਐਡ ਆਨ ਕਰ ਦਾਂਗੇ। ਠੀਕ ਹੈ ਜੀ, ਮੈਂ ਤੁਹਾਨੂੰ ਉੱਥੇ ਵੀ ਝਾਤੀ ਮਰਵਾ ਦੇਣੀ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਲੈ ਸਕਦੇ ਹੋ। ਇਹ ਨਾ ਸੋਚੋ ਵੀ ਇਹ ਸੇਲ ਹੋ ਗਈਆਂ, ਕਿਉਂਕਿ ਆਪਣੇ ਕੋਲ ਸੈਂਪਲ ਤਿਆਰ ਹੁੰਦੇ ਨੇ ਜੀ ਇੱਕ ਇੱਕ ਤਰ੍ਹਾਂ ਦੇ, ਆਪਾਂ ਕਾਫੀ ਸੈਂਪਲ ਬਣਵਾ ਲੈਂਦੇ ਆ ਤੇ ਉਦਾਂ ਉਦਾਂ ਆਪਾਂ ਸੇਲ ਕਰੀ ਜਾਂਦੇ ਆ। ਠੀਕ ਹੈ ਜੀ, ਆਓ ਮੈਂ ਤੁਹਾਨੂੰ ਇੱਧਰ ਵੀ ਦਿਖਾਵਾਂ। ਇਹ ਵੀ ਆਪਣੇ ਕੁਝ ਡਿਸਪੈਚ ਹੋਣੇ ਨੇ ਤੇ ਕੁਝ ਆਪਾਂ ਫਿਰ ਸਾਂਭ ਕੇ ਰੱਖ ਦਿੰਦੇ ਹੁੰਦੇ ਆ ਵੀ ਘਰ ਦੇ ਵਿੱਚ ਤੁਹਾਨੂੰ ਪਤਾ ਵੀ ਕਈ ਵਾਰੀ ਚੂਹੀਆਂ ਚਾਹੀਆਂ ਹੁੰਦੀਆਂ ਨੇ, ਕਿਉਂਕਿ ਇਹ ਸਾਂਭਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਤੁਸੀਂ ਵੀ ਇਹਨਾਂ ਨੂੰ ਸਾਂਭ ਕੇ ਰੱਖਿਆ ਕਰੋ। ਤੇ ਜਿਹੜੀਆਂ ਹੈਂਡਮੇਡ ਚੀਜ਼ਾਂ ਹੁੰਦੀਆਂ ਨੇ ਜੀ, ਇਹਨਾਂ ਨੂੰ ਟਾਈਮ ਥੋੜਾ ਜਿਹਾ ਲੱਗਦਾ ਹੀ ਆ। ਮੈਂ ਹਰ ਇੱਕ ਭੈਣ ਤੋਂ ਵਨ ਮੰਥ ਦਾ ਟਾਈਮ ਲੈ ਕੇ ਚੱਲਦੀ ਆ, ਪਰ ਫਿਰ ਵੀ ਕਈ ਵਾਰੀ ਉੱਪਰ ਨੀਚੇ ਹੋ ਜਾਂਦਾ, ਕਈਆਂ ਦੀ ਦਸ ਦਿਨਾਂ 'ਚ ਤਿਆਰ ਹੋ ਜਾਂਦੀ ਆ। ਜਦੋਂ ਵੀ ਚੀਜ਼ ਰੈਡੀ ਹੋ ਗਈ, ਆਪਾਂ ਨੇ ਉਦੋਂ ਹੀ ਵੀਡੀਓ ਅਪਲੋਡ ਕਰ ਦੇਣੀ ਜਾਂ ਉਹਨਾਂ ਨੂੰ ਪਰਸਨਲੀ ਉਹਨਾਂ ਦੇ WhatsApp ਤੇ ਆਪਾਂ ਉਹ ਚੀਜ਼ ਦੀ ਫੋਟੋ ਪਾ ਦੇਣੀ ਆ। ਠੀਕ ਹੈ ਜੀ, ਤੁਸੀਂ ਇਹਨਾਂ ਦੇ ਵਿੱਚੋਂ ਵੀ ਦੇਖੋ, ਡਿਜ਼ਾਈਨ ਦੇਖ ਲਓ, ਤੁਸੀਂ ਇਹਨਾਂ ਦੇ ਵਿੱਚੋਂ ਵੀ ਕੋਈ ਵੀ ਆਪਣਾ ਡਿਜ਼ਾਈਨ ਚੂਜ਼ ਕਰਕੇ ਬਣਵਾ ਸਕਦੇ ਹੋ। ਕਲਰ ਕੰਟਰਾਸਟ ਤੁਹਾਡੀ ਮਰਜ਼ੀ ਦਾ ਹੋਊਗਾ ਜੀ। ਠੀਕ ਹੈ ਜੀ, ਇਹ ਬੱਚਿਆਂ ਦੇ ਨੇ।
ਵੈਸੇ ਤਾਂ ਮੈਂ ਵੀਡੀਓ ਪਾਉਂਦੀ ਰਹਿੰਦੀ ਹਾਂ, ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਤੁਸੀਂ ਕੱਲੀ ਕੱਲੀ ਵੀਡੀਓ ਚੈੱਕ ਕਰ ਸਕਦੇ ਹੋ। ਇਹ ਮੋਜੇ ਨੇ, ਤੁਸੀਂ ਮੋਜੇ ਵੀ ਬਣਵਾ ਸਕਦੇ ਹੋ। ਤੇ ਇਹ ਬਿਨਾਂ ਅੰਗੂਠੇ ਵਾਲੇ, ਇਹ ਵੀ ਬਿਨਾਂ ਅੰਗੂਠੇ ਵਾਲੇ ਨੇ, ਜਿਵੇਂ ਜੁੱਤੀ ਦੇ ਨਾਲ ਜਾਂ ਬੂਟਾਂ ਦੇ ਨਾਲ ਪਾਉਣੇ ਨੇ, ਫਿਰ ਉੱਥੇ ਇਹ ਚੱਲਦੇ ਨੇ। ਤੇ ਇਹ ਬਲੈਕ ਕੋਟੀ ਆ, ਇਹਦੇ ਨਾਲ ਦੀਆਂ ਦੋ ਤਿੰਨ ਕੋਟੀਆਂ, ਹਾਂ, ਟੋਪੀਆਂ ਸੀਗੀਆਂ ਤੇ ਇੱਕ ਟੋਪੀ ਬਾਕੀ ਆ, ਤੁਸੀਂ ਇਹਨੂੰ ਵੀ ਖਰੀਦ ਸਕਦੇ। ਇੱਕ ਭੈਣ ਨੇ ਮੈਨੂੰ ਛੇ ਸੱਤ ਕੋਟੀਆਂ ਟੋਪੀਆਂ ਦਾ ਆਰਡਰ ਦਿੱਤਾ ਸੀਗਾ, ਉਹਦਾ ਨਾ ਮੇਰੇ ਤੋਂ ਨੰਬਰ ਇੱਧਰ ਉੱਧਰ ਹੋ ਗਿਆ, ਕਿਉਂਕਿ ਨੰਬਰ ਨਾ ਆਉਂਦੇ ਹੀ ਬਹੁਤ ਨੇ, ਤੁਹਾਨੂੰ ਪਤਾ ਹੀ ਹੈ। ਪਹਿਲਾਂ ਅਚਾਰ ਦਾ ਕੰਮ ਸੀਗਾ ਆਪਣਾ, ਤੇ ਅਚਾਰ ਦਾ ਕੰਮ ਵੀ ਨਾਲ ਨਾਲ ਚੱਲੀ ਜਾ ਰਿਹਾ, ਤੇ ਰੱਬ ਦੀ ਮਿਹਰ ਸਦਕਾ, ਵਾਹਿਗੁਰੂ ਦੀ ਮਿਹਰ ਸਦਕਾ ਇਹ ਕੋਟੀਆਂ ਸਵੈਟਰਾਂ ਦਾ ਵੀ ਨਾਲ ਚੱਲੀ ਜਾਂਦਾ। ਤੇ ਤੁਹਾਨੂੰ ਵੀ ਪਤਾ ਵੀ ਇੰਨੇ ਨੰਬਰ ਫੋਨ 'ਚ ਨਾ ਤਾਂ ਆਪਾਂ ਸੇਵ ਕਰ ਸਕਦੇ ਹਾਂ, ਆਪਾਂ ਸਾਰਾ ਕੁਝ ਡਾਇਰੀ ਤੇ ਉਤਾਰ ਲੈਂਦੇ ਆ। ਤਾਂਹੀਓ ਤੁਹਾਨੂੰ ਕਹਿੰਦੀ ਹੁੰਦੀ ਆ ਵੀ ਤੁਸੀਂ ਆਪਣਾ ਇੱਕ ਉਹਦੇ ਵਿੱਚ ਹੈਲੋ ਲਿਖ ਕੇ ਨਾ ਭੇਜਿਆ ਕਰੋ, ਆਪਣੀ ਪ੍ਰੋਪਰ ਗੱਲ ਲਿਖ ਦਿਆ ਕਰੋ, ਤੇ ਰਿਪਲਾਈ ਮੈਂ ਜ਼ਰੂਰ ਕਰੂੰਗੀ ਕਰੂੰਗੀ। ਕਈ ਭੈਣਾਂ ਏਦਾਂ ਕਰਦੀਆਂ ਨੇ ਵੀ ਹੈਲੋ ਹੀ ਲਿਖ ਕੇ ਭੇਜ ਦਿੰਦੀਆਂ ਨੇ। ਠੀਕ ਹੈ ਜੀ, ਪਹਿਲਾਂ ਮੈਂ ਹੈਲੋ ਦਾ ਜਵਾਬ ਦਿੰਨੀ ਆ, ਫਿਰ ਤੁਹਾਡੀ ਗੱਲ ਦਾ ਜਵਾਬ ਦਿੰਨੀ ਆ। ਤੇ ਇਹ ਹੈਗੇ ਨੇ ਜੀ ਟੋਪੀਆਂ ਟੋਪੀਆਂ ਇਹ ਹੈਗੀਆਂ ਨੇ ਛੋਟੇ ਛੋਟੇ ਬੱਚਿਆਂ ਦੀਆਂ ਟੋਪੀਆਂ, ਤੁਸੀਂ ਇਹਨਾਂ ਨੂੰ ਬਾਈ ਕਰ ਸਕਦੇ ਹੋ, ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਡਿਟੇਲ ਦੇ ਵਿੱਚ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹਨਾਂ ਚੀਜ਼ਾਂ ਦੀ ਵੀ ਸਾਰੀ ਵੀਡੀਓ ਪਾ ਦੂੰਗੀ। ਹੁਣ ਥੋੜਾ ਜਿਹਾ ਟਾਈਮ ਘੱਟ ਸੀਗਾ, ਇਹ ਤਾਂ ਮੈਂ ਉੱਪਰੋਂ ਉੱਪਰੋਂ ਵੀਡੀਓ ਪਾਤੀ, ਮੈਂ ਕਿਹਾ ਵੀ ਚੱਲ ਮੇਰੀਆਂ ਭੈਣਾਂ ਨੂੰ ਥੋੜਾ ਜਿਹਾ ਅਪਡੇਟ ਮਿਲਦਾ ਰਹੂਗਾ। ਠੀਕ ਹੈ ਜੀ, ਤੇ ਬਸ ਅੱਜ ਦੀ ਵੀਡੀਓ 'ਚ ਇੰਨਾ ਹੀ ਸੀਗਾ। ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਜਲਦੀ ਕੋਸ਼ਿਸ਼ ਕਰੂੰਗੀ ਵੀਡੀਓ ਮੈਂ ਅਗਲੀ ਲੈ ਕੇ ਆਵਾਂ। ਹਜੇ ਆਪਣੇ ਕੋਲ ਬਹੁਤ ਸਾਰਾ ਸਟਾਕ ਯਾਨੀ ਹੈਗਾ ਹੈ, ਤੁਸੀਂ ਆਪਣੇ ਆਰਡਰ ਵੀ ਕਰ ਸਕਦੇ ਹੋ, ਇਹਨਾਂ ਦੇ ਵਿੱਚੋਂ ਵੀ ਆਰਡਰ ਦੇ ਸਕਦੇ ਹੋ ਤੁਸੀਂ। ਮਿਲਦੇ ਹਾਂ ਜੀ ਫਿਰ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਮੇਰੀਆਂ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ।